ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਮਰਪ੍ਰੀਤ ਸਿੰਘ ਸਿੱਧੂ ਤੇ ਸਾਡਾ ਚੈਨਲ Sidhu Ajitwal wala। ਤੇ ਅੱਜ ਆਪਾਂ ਆਏ ਆ ਸਰਪੰਚ ਦੇ ਘਰੇ ਤੇ ਸਰਪੰਚ ਦਾ ਇੰਟਰਵਿਊ ਲੈਣਾ ਹੈ ਆਪਾਂ। ਚਲੋ ਮਿਲਦੇ ਸਰਪੰਚ ਸਾਹਿਬ ਨੂੰ। ਸਤਿ ਸ੍ਰੀ ਅਕਾਲ ਸਰਪੰਚ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਤੁਸੀਂ ਜੀ ਸਰਪੰਚ ਬਣਿਆ ਤੇ ਤੁਹਾਡਾ ਨਾਮ ਕੀ ਹੈ ਜੀ ਪਹਿਲਾਂ ਤਾਂ?
ਮੇਰਾ ਨਾਂ ਜੀ ਘੜੰਮ ਚੌਧਰੀ।
ਅੱਛਾ, ਤੇ ਮੈਂ ਸੁਣਿਆ ਜੀ ਵੀ ਅੱਜ ਕੱਲ੍ਹ ਜਿਹੜੇ ਮੰਤਰੀ ਮੁੰਤਰੀ ਸਰਪੰਚ ਸਰਪੰਚ ਹੁੰਦੇ ਆ, ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਵਾਲੀਆਂ ਹੁੰਦੀਆਂ, ਤੁਹਾਨੂੰ ਮੁਸ਼ਕਲਾਂ ਆਈਆਂ ਸੀਗੀਆਂ?
ਹਾਂਜੀ, ਸਾਨੂੰ ਸਰਪੰਚਾਂ ਨੂੰ ਮੁਸ਼ਕਲਾਂ ਹੀ ਮੁਸ਼ਕਲਾਂ ਹੈ ਜੀ। ਅਸੀਂ ਜਦੋਂ ਬਣਦੇ ਹਾਂ, ਜਿਹਦਾ ਚੰਗਾ ਕਰਦੀ ਉਹ ਵੀ ਸਾਨੂੰ ਗਾਲਾਂ ਕੱਢਦਾ, ਜਿਹਦਾ ਮਾੜਾ ਕਰਦੀ ਉਹਨੇ ਤਾਂ ਕੱਢਣੀਆਂ ਹੀ ਆ। ਹੈਂ, ਅਸੀਂ ਜੇ ਨਹੀਂ ਕਰਦੇ ਤਾਂ ਵੀ ਗਾਲਾਂ ਕੱਢਦੇ, ਜੇ ਚੰਗਾ ਕਰ ਲਈਏ ਤਾਂ ਵੀ ਮਾੜਾ ਕਰਦੇ, ਕਿਉਂਕਿ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ ਵੀਰ। ਕੋਈ ਵੀ ਖੁਸ਼ ਹੁੰਦਾ, ਕੋਈ ਨਹੀਂ ਖੁਸ਼ ਹੁੰਦਾ ਗਾ। ਕਈ ਸਾਡੇ ਵਿੱਚ ਬਹਿ ਕੇ ਸਾਡੀਆਂ ਜੜ੍ਹਾਂ ਵੱਢੀ ਜਾਂਦੇ ਆ। ਕਈਆਂ ਦੀ ਖਹਿਬਾਜੀ ਆਪਦੀ ਹੁੰਦੀ ਆ ਅਤੇ ਆ ਕੇ ਐਵੇਂ ਉਹਦਾ ਨਾਂ ਲੈਂਦੇ, ਸਰਪੰਚ ਆ ਤੈਨੂੰ ਉਹ ਐਂ ਕਹਿੰਦਾ ਵਾ। ਅਤੇ ਸਾਨੂੰ ਵੀ ਪਤਾ ਹੁੰਦਾ ਵੀ ਯਾਰ ਇਹ ਸਾਡੇ ਤੋਂ ਵੀ ਅੰਦਰ ਚੁੱਭਦਾ ਵਾ, ਉਹਦੇ 'ਤੇ ਵੀ ਚੁੱਭਦਾ ਵਾ ਜਿਹਦੀਆਂ ਗੱਲਾਂ ਕਰਦਾ ਆ ਕੇ। ਹੁਣ ਇੱਕ ਬੰਦੇ ਦਾ ਹੀ ਨਾਂ ਲਈ ਜਾਵੇ ਅਤੇ ਉਹ ਸਿਰਫ ਕਿਸੇ ਦੇ ਵੀ ਨਹੀਂ ਹੁੰਦੇ ਗੇ, ਉਹ ਸਿਰਫ ਉਨਾ ਟਾਈਮ ਹੀ ਆ ਸਾਡੇ ਜਿੰਨਾ ਟਾਈਮ ਮਤਲਬ ਆ। ਕਿਉਂਕਿ ਮੁਸ਼ਕਲਾਂ ਭਰਾਵਾ ਜਿੱਦਣ ਤੋਂ ਬਣ ਗਏ ਉੱਦਣ ਤੋਂ ਕਿਸੇ ਦੇ ਨਾਲ ਜਾ ਵੜਾ, ਠੀਕ ਆ। ਅਸੀਂ ਤਾਂ ਆਪਦੇ ਵੱਲੋਂ ਚੰਗਾ ਕਰਨਾ ਹੀ ਆ, ਕਿਉਂਕਿ ਅਸੀਂ ਸਰਪੰਚ ਆ, ਸਾਨੂੰ ਤਾਂ ਪਿੰਡ ਦੀ ਜ਼ਿੰਮੇਵਾਰੀ ਮਿਲੀ ਆ, ਅਸੀਂ ਤਾਂ ਹਰ ਚੀਜ਼ ਕਰਨੀ ਆ।
ਸੁਣਨ ਤੇ ਪਤਾ ਲੱਗਿਆ ਮੁਸ਼ਕਲਾਂ ਦਾ ਹੱਲ ਬਹੁਤ ਔਖਾ ਹੁੰਦਾ, ਤੁਸੀਂ ਹੱਲ ਕਿਵੇਂ ਕਰਦੇ ਮੁਸ਼ਕਲਾਂ ਦਾ?
ਮੁਸ਼ਕਲਾਂ ਦਾ ਹੱਲ ਕੀ ਕਰਨਾ ਜੀ, ਜਿੱਥੇ ਜਿਹੜਾ ਉਹਦਾ ਕੰਮ ਹੁੰਦਾ ਉਹ ਕੰਮ ਕਰਾਈਦਾ ਜਾ ਕੇ, ਹੋਰ ਮੁਸ਼ਕਲ ਕਿਹੜੀ ਹੋਣੀ ਆ ਜੀ? ਠੀਕ ਆ ਨਾ, ਤੁਹਾਨੂੰ ਪਤਾ ਆਪਦੇ ਘਰ ਦੀ, ਇੱਕ ਘਰ ਦੀ ਜ਼ਿੰਮੇਵਾਰੀ ਸਾਂਭਣੀ ਔਖੀ ਹੋ ਜਾਂਦੀ ਆ, ਅਤੇ ਸਾਡੇ ਤਾਂ ਸਾਰੀ ਪਿੰਡ ਦੀ ਹੁੰਦੀ ਆ। ਕਿਸੇ ਨੇ ਕੁਛ ਆ ਕੇ ਕਹਿਣਾ, ਕਿਸੇ ਨੇ ਕੁਛ ਆ ਕੇ ਕਹਿਣਾ, ਪਰ ਅਸੀਂ ਕਿਸੇ ਨੂੰ ਵੀ ਨਹੀਂ ਬੋਲ ਸਕਦੇ ਗੇ। ਪਰ ਲੋਕ ਇਹੀ ਚੀਜ਼ ਸਮਝਦੇ ਨਹੀਂ ਗੇ ਵੀ ਯਾਰ ਸਖਾਂ ਅਸੀਂ ਏਕਾ ਕਰੀਏ, ਠੀਕ ਆ, ਪਿੰਡ ਦੇ ਵਿੱਚ ਸਹਿਮ ਸੰਮਤੀ ਨਾਲ ਸਰਪੰਚ ਚੁਣੀਏ, ਪਿੰਡ ਦਾ ਏਕਾ ਹੋਊਗਾ। ਪਰ ਨਹੀਂ, ਕਈ ਵਿਰੋਧ ਪਾਉਣ ਵਾਲੇ ਹੁੰਦੇ ਆ, ਕਈ ਚੰਗੇ ਹੁੰਦੇ ਆ, ਕਈ ਮਾੜੇ ਹੁੰਦੇ ਆ।
ਹਾਂਜੀ ਸਰਪੰਚ ਜੀ, ਹੁਣ ਵੋਟਾਂ ਵੀ ਆ ਗਈਆਂ, ਹੁਣ ਕੀ?
ਵੋਟਾਂ ਦੇ ਵਿੱਚ ਬਸ ਜੀ ਸਾਨੂੰ ਪਤਾ ਵਾ ਜਿੱਤ ਹੀ ਜਾਣਾ ਅਸੀਂ।
ਸਰਪੰਚ ਸਾਹਿਬ ਜੀ, ਤੁਹਾਡੇ ਬਾਥਰੂਮ 'ਚ ਵੱਡਾ ਸ਼ੀਸ਼ਾ ਲੱਗਾ ਵਾ?
ਹਾਂਜੀ।
ਤੇ ਤੁਹਾਡੇ ਨਾਲ ਇਹ ਵੀ ਤੁਸੀਂ ਨਹਾਈ ਜਾਂਦੇ ਆ, ਪਿੰਡੇ ਤੁਹਾਡੇ ਸਾਬਣ ਲੱਗਾ, ਝੱਗੋ ਝੱਗ ਕੀਤਾ ਤੁਹਾਡਾ, ਤੇ ਮੁੜ ਕੇ ਤੁਸੀਂ ਝਾਕੇ ਤੇ ਤੁਹਾਡੇ ਮੂੰਹ 'ਚ ਨਿਕਲਿਆ ਵੀ ਹਾਏ ਸਰਪੰਚ ਨੰਗਾ।
ਹਾਂ, ਬੇਇੱਜ਼ਤੀ ਕਰਦਾ ਤੂੰ?
ਨਾ ਨਾ ਬਈ, ਮੈਂ ਤਾਂ ਪੁੱਛ ਰਿਹਾ ਸੀਗਾ ਹੀ।
ਨਹੀਂ, ਇੱਕ ਗੱਲ ਦੱਸ, ਤੂੰ ਜਦੋਂ ਨਹਾਉਣਾ ਹੁੰਦਾ ਲੀੜੇ ਪਾ ਕੇ ਨਹਾਉਣਾ ਕਿ ਨੰਗਾ ਨਹਾਉਣਾ ਵਾ? ਹੈਂ, ਤੈਨੂੰ ਪੱਤਰਕਾਰ ਕਿਹਨੇ ਬਣਾਤਾ?
ਨਹੀਂ ਨਹੀਂ ਲੀੜੇ। ਉਹ ਨਹੀਂ ਵੀ, ਮੈਂ ਤਾਂ ਪੁੱਛ ਰਹੀ, ਬਹੁਤ ਜਣੇ ਕਹਿੰਦੇ ਪਏ ਸੀਗੇ।
ਓਏ ਅਸੀਂ ਵੀ ਭਰਾਵਾ ਬੰਦੇ ਹੀ ਆ, ਅਸੀਂ ਵੀ ਲੀੜੇ ਲਾਹ ਕੇ ਹੀ ਨਹਾਉਂਦੇ ਆ। ਇਸੇ ਕੰਮਾਂ ਤੋਂ ਅਸੀਂ ਕੰਮ ਨਹੀਂ ਕਰਦੇ ਗੇ।
ਆਹ ਪਿੰਡ ਦੇ ਵਿੱਚ ਪੁਲ ਬਣਿਆ ਸੀ ਨਾ, ਠੀਕ ਆ, ਤਿੰਨਾਂ ਪਿੰਡਾਂ ਦੇ ਜਵਾਕ ਜਾਂਦੇ ਆ ਸਕੂਲ, ਤਿੰਨਾਂ ਪਿੰਡਾਂ ਦੇ। ਅਤੇ ਜੇ ਚਾਹੁੰਦੇ ਅਸੀਂ ਉਹ ਪੁਲ ਪਿੱਲਰਾਂ ਵਾਲਾ ਬਣਾ ਸਕਦੇ ਸੀਗੇ, ਪਰ ਬਣਿਆ ਨਹੀਂ ਗਾ। ਕਿਉਂ ਨਹੀਂ ਬਣਿਆ ਗਾ? ਠੀਕ ਆ, ਪਟਵਾਰਖਾਨਾ ਉੱਧਰ ਰਹਿ ਗਿਆ, ਸੌਦਾ ਕੇਂਦਰ ਉੱਧਰ ਰਹਿ ਗਿਆ, ਠੀਕ ਆ, ਸਕੂਲ ਹਾਈ ਉੱਧਰ ਰਹਿ ਗਿਆ, ਪ੍ਰਾਇਮਰੀ ਇੱਧਰ ਰਹਿ ਗਿਆ। ਸਭ ਤੋਂ ਵੱਧ ਔਖੇ ਜਵਾਕ ਹੁੰਦੇ ਆ, ਠੀਕ ਆ। ਦੂਜੇ ਨੰਬਰ 'ਤੇ ਆ ਮਸੀਤ ਆ ਗਈ। ਇੱਥੇ ਜਿਹੜੇ ਬੰਦੇ ਬਾਹਰੋਂ ਆਏ, ਇੱਥੇ ਪੰਚਾਇਤ ਦਾ ਹੱਕ ਸੀਗਾ ਨਾ, ਚਲੋ ਬਹਿ ਗਏ, ਚਲੋ ਉਹਨਾਂ ਦਾ ਕੋਈ ਨਹੀਂ ਗਾ, ਠੀਕ ਆ, ਪਰ ਪੰਚਾਇਤ ਦਾ ਹੱਕ ਸੀਗਾ ਨਾ ਉਹਨਾਂ ਨੂੰ ਪੁੱਛਣ ਦਾ ਵੀ ਭਾਈ ਤੁਹਾਡਾ ਜ਼ਿੰਮੇਵਾਰ ਕੌਣ ਆ? ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਪੈਨ ਕਾਰਡ ਜਾਂ ਲੈਟਰ ਪੈਡ 'ਤੇ ਲਿਖਾਉਣਾ ਵੀ ਭਾਈ ਜੇ ਤੁਹਾਡਾ ਬੰਦਾ ਕੋਈ ਗਲਤ ਕਰਦਾ ਜਾਂ ਕੋਈ ਗੱਲਬਾਤ ਹੁੰਦੀ, ਜ਼ਿੰਮੇਵਾਰ ਤੁਸੀਂ ਹੋਵੋਗੇ। ਪਰ ਅਸੀਂ ਲਿਖਾਇਆ? ਅਸੀਂ ਕਿਸੇ ਤੋਂ ਨਹੀਂ ਲਿਖਾਇਆ। ਕਿਉਂ? ਜਿਹਦੇ ਨਾਲ ਹੋਊ ਆਪੇ ਜ਼ਿੰਮੇਵਾਰ ਹੋਊਗਾ, ਨਹੀਂ ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਆ। ਹੈਂ, ਤੀਜੇ ਨੰਬਰ 'ਤੇ ਸਾਨੂੰ ਲੋਕ ਵੋਟਾਂ ਪਾਉਂਦੇ ਆ, ਅਤੇ ਜਿਹੜਾ ਬੰਦਾ ਸਾਡੇ ਵੋਟਾਂ ਕਿਉਂ ਪਾਉਂਦੇ? ਇਸ ਕਰਕੇ ਪਾਉਂਦੇ ਵੀ ਯਾਰ ਹਰੇਕ ਦੀ ਇੱਜ਼ਤ ਆ, ਠੀਕ ਆ। ਜਿਹੜਾ ਬੰਦਾ ਆਉਂਦਾ ਵਾ ਉਹ ਕਹਿੰਦਾ ਸਾਡੇ ਸਰਪੰਚ ਫੈਸਲਾ ਕਰੇ ਵੀ ਪੰਚਾਇਤ 'ਚ ਬੈਠ ਕੇ, ਅਸੀਂ ਉਹਨੂੰ ਥਾਣੇ ਭੇਜਦੇ ਹਾਂ। ਕਿਉਂ ਭੇਜਦੇ ਹਾਂ? ਕਿਉਂਕਿ ਅਸੀਂ ਬਾਈ ਪਤਾ ਹੁੰਦਾ ਵੀ ਸਹੀ ਕੌਣ ਗਲਤ ਕੌਣ, ਅਸੀਂ ਮੂੰਹ 'ਤੇ ਕਹਿ ਨਹੀਂ ਸਕਦੇ ਸੱਚੀ ਗੱਲ, ਅਤੇ ਥਾਣੇ ਵਾਲੇ ਮੁਲਾਜ਼ਮ ਕਹਿ ਦਿੰਦੇ, ਇਸੇ ਕਰਕੇ ਰਾਜੀਨਾਮਾ ਹੋ ਜਾਂਦਾ ਵਾ। ਹੈਂ, ਪਿੰਡ ਦੇ ਵਿੱਚ ਕੋਈ ਵੀ ਚੀਜ਼ ਆ, ਜ਼ਿੰਮੇਵਾਰੀ ਸਰਪੰਚ ਦੀ ਹੈਗੀ। ਅਤੇ ਜਦੋਂ ਕੋਈ ਗੱਲਬਾਤ ਹੁੰਦੀ, ਰਾਜੀਨਾਮਾ ਹੁੰਦਾ ਵਾ, ਫੱਟਿਆਂ 'ਤੇ ਬੈਠ ਕੇ ਅਸੀਂ ਉਹਨਾਂ ਨੂੰ ਭਾਂਡਦੇ, ਜਿਹਦਾ ਨਹੀਂ ਵੀ ਪਤਾ ਹੁੰਦਾ ਗਾ, ਉਹ ਵੀ ਲੋਕਾਂ ਨੂੰ ਅਸੀਂ ਦੱਸਦੇ ਹਾਂ। ਮੋਹਤਬਾਰ ਬੰਦੇ ਦਾ ਇਹ ਕੰਮ ਹੁੰਦਾ, ਮੋਹਤਬਾਰ ਬੰਦੇ ਕੋਲੇ ਹਰੇਕ ਨੇ ਆਉਣਾ ਵਾ, ਠੀਕ ਆ ਨਾ।
ਤੇ ਹੁਣ ਸਰਪੰਚ ਸਾਹਿਬ ਜੀ ਵੋਟਾਂ ਜਿਹਨੇ ਕੀ ਲੱਗਦਾ ਜਿੱਤੋਗੇ?
ਹਾਂਜੀ, ਅਸੀਂ ਤਾਂ ਜਿੱਤ ਹੀ ਜਾਣਾ ਆਰਾਮ ਨਾਲ।
ਤੇ ਜੇ ਤੁਸੀਂ ਸਰਪੰਚ ਬਣ ਗਏ ਤਾਂ ਜਿਹੜੀਆਂ ਸਾਰੀਆਂ ਚੀਜ਼ਾਂ ਤੁਸੀਂ ਕਹੀਆਂ ਵਾ, ਇਹ ਕਰੋਗੇ ਤੁਸੀਂ ਕਿ ਨਹੀਂ?
ਹਾਂਜੀ, ਮੈਂ ਪਹਿਲਾਂ ਤਾਂ ਉਹ ਛੱਪੜ ਦੇ ਵਿੱਚ ਜਾ ਕੇ ਦੇਖੋ ਕਿੱਡੇ ਕਿੱਡੇ ਕਾਗਜ਼ ਤਰੇ ਫਿਰਦੇ, ਉੱਥੋਂ ਦੀ ਲੋਕ ਲੰਘਦੇ ਗਾਲਾਂ ਕੱਢਦੇ, ਪਾਣੀ ਨੂੰ ਤਾਂ ਸਾਫ਼ ਕਰਨਾ ਚਾਹੀਦਾ। ਮੈਂ ਪਹਿਲਾਂ ਉਹ ਕਰੂੰਗਾ। ਉਦੋਂ ਬਾਅਦ ਚਲੋ ਪੁਲ ਤਾਂ ਯਾਰ ਬਣ ਗਿਆ, ਉਹਦਾ ਤੁਸੀਂ ਕੁਛ ਕਰ ਹੀ ਨਹੀਂ ਸਕਦੇ ਗੇ, ਠੀਕ ਆ। ਮਸੀਤ ਦੇ ਵਿੱਚ ਜਿਹੜੇ ਬੰਦੇ ਆਏ ਉਹਨਾਂ ਨੂੰ ਪੁੱਛਾਂਗੇ ਬਹਿ ਕੇ ਭਾਈ ਤੁਹਾਡਾ ਜ਼ਿੰਮੇਵਾਰ ਕੌਣ ਆ, ਉਹਨਾਂ ਦੇ ਪ੍ਰੂਫ ਲਵਾਂਗੇ, ਠੀਕ ਆ। ਉਦੋਂ ਬਾਅਦ ਦੇ ਵਿੱਚ ਜੇ ਸਾਨੂੰ ਬਣਾਇਆ ਵਾ, ਅਸੀਂ ਕਿਸੇ ਨੂੰ ਥਾਣੇ ਨਹੀਂ ਜਾਣ ਦੇਵਾਂਗੇ, ਅਸੀਂ ਬਹਾ ਕੇ ਪੰਚਾਇਤ 'ਚ ਫੈਸਲਾ ਕਰਾਂਗੇ, ਠੀਕ ਆ। ਮੋਹਤਬਾਰ ਬੰਦੇ ਆ, ਅੱਜ ਤੋਂ ਬਾਅਦ 'ਚ ਅਸੀਂ ਕਿਸੇ ਦਾ ਵੀ ਰਾਜ ਨਹੀਂ ਦੱਸਾਂਗੇ ਵੀ ਕੌਣ ਸਾਨੂੰ ਕੀ ਕਹਿ ਕੇ ਗਿਆ, ਕੌਣ ਕੀ ਕਹਿ ਕੇ ਗਿਆ। ਇਹ ਨਹੀਂ ਵੀ ਫੱਟਿਆਂ 'ਤੇ ਬਹਿ ਕੇ ਦੂਜਿਆਂ ਦੀਆਂ ਇੱਜ਼ਤਾਂ ਨੂੰ ਭੰਡਾਂਗੇ। ਤੀਜੇ ਨੰਬਰ 'ਤੇ ਕੋਈ ਵੀ ਸਾਡੇ ਪਿੰਡ ਦੇ ਵਿੱਚ ਗਰਾਊਂਡ ਹੈ ਨਹੀਂ, ਇੱਕ ਸਕੂਲ ਦਾ ਵਾ, ਕੋਈ ਗਰਾਊਂਡ ਨਹੀਂ ਸਾਡੇ ਵਿੱਚ ਸਕੂਲ ਦਾ ਪਿੰਡ ਦੇ ਵਿੱਚ, ਠੀਕ ਆ। ਅਤੇ ਜਦੋਂ ਗਰਾਊਂਡ ਹੀ ਹੈ ਨਹੀਂ, ਜਵਾਕ ਸਹੀ ਪਾਸੇ ਕਿੱਥੋਂ ਲੱਗਣਗੇ? ਅਤੇ ਗਰਾਊਂਡ ਸੜਕ ਦੇ ਪਹਿਲੇ ਪਾਸੇ ਆ, ਹੁਣ ਕਿਹੜਾ ਆਪਦੇ ਜਵਾਕਾਂ ਨੂੰ ਰੋਡ ਪਾਰ ਕਰਕੇ ਭੇਜਦਾ ਵਾ? ਅਸੀਂ ਜੇ ਹੋਇਆ, ਠੀਕ ਆ, ਗਰਾਊਂਡ ਬਣਾਵਾਂਗੇ, ਪਿੰਡ ਦੇ ਵਿੱਚ ਪਾਰਕ ਬਣੂ। ਜਿਵੇਂ ਬਜ਼ੁਰਗ ਬੰਦੇ ਆ, ਕਈ ਬਾਹਰ ਅੰਦਰ ਨਹੀਂ ਜਾ ਸਕਦੇ, ਹੁਣ ਕੁੱਤੇ ਆ ਉਹ ਇੰਨੇ ਜ਼ਿਆਦਾ ਵਾ, ਠੀਕ ਆ, ਬਾਹਰ ਬਜ਼ੁਰਗ ਬੰਦਾ ਨਹੀਂ ਜਾ ਸਕਦਾ। ਅਸੀਂ ਪਾਰਕ ਬਣਾਵਾਂਗੇ ਜਿੱਥੇ ਬੰਦਾ ਚਲੋ ਸਾਰੇ ਜਾਵੇ, ਉੱਥੇ 10 ਮਿੰਟ ਬੈਠੇ ਟਹਿਲੇ, ਠੀਕ ਆ, ਘਰੇ ਆ ਜਾਵੇ, ਮਨ ਹੋਰ ਹੋ ਜਾਂਦਾ ਵਾ, ਠੀਕ ਆ। ਹੋਰ ਕੋਈ ਵੀ ਚੀਜ਼ਾਂ ਵਾ, ਅਸੀਂ ਜਿਵੇਂ ਸੀਵਰੇਜ ਪੈਣ ਵਾਲੇ ਆ, ਸਭ ਤੋਂ ਵੱਧ ਆ ਸਾਡੇ ਇੱਥੇ ਇੰਨਾ ਪਾਣੀ ਖੜ੍ਹ ਜਾਂਦਾ ਮੀਂਹ ਪਏ ਤੋਂ, ਇਹ ਸੀਵਰੇਜ ਪੈਣ ਵਾਲਾ ਵਾ। ਆਹ ਸ਼ਮਸ਼ਾਨ ਘਾਟ ਕੋਲੇ ਸਾਡੇ ਕੋਲੇ ਜਾ ਕੇ ਦੇਖੋ ਔਰਲੀ ਸਾਈਡ ਕਿੰਨਾ ਪਾਣੀ ਖੜ੍ਹਾ ਵਾ, ਠੀਕ ਆ। ਅਤੇ ਪਾਣੀ ਦੀ ਕਿਸੇ ਪਾਸੇ ਵੀ ਜਾਣੀ ਕਿ ਸਫਾਈ ਹੈ ਨਹੀਂ ਗੀ। ਜਿਵੇਂ ਪਾਣੀ ਥੱਲੇ ਨੂੰ ਤੁਰਿਆ ਜਾਂਦਾ ਵਾ, ਅਸੀਂ ਪਾਣੀ ਸਾਫ਼ ਕਰੀਏ, ਠੀਕ ਆ। ਪਸ਼ੂ ਆ ਜਿਹੜੇ ਲੋਕ ਉੱਥੇ ਲੈ ਕੇ ਜਾਣਾ, ਜਿਹੜਾ ਪਾਣੀ ਵੇਸਟ ਹੁੰਦਾ ਘਰੇ ਉਹ ਬਚ ਜੂਗਾ। ਹੁਣ ਜਿਵੇਂ ਉਹ ਗੇਟ ਸੀਗਾ, ਗੇਟ ਦੇ ਕੋਲੇ ਸਫਾਈ ਹੋਈ ਆ, ਬਹੁਤ ਵਧੀਆ ਬਾਈ, ਸ਼ਹੀਦਾਂ ਦਾ ਗੇਟ ਸੀਗਾ, ਜਿਨ੍ਹਾਂ ਨੇ ਸਫਾਈ ਕੀਤੀ ਉਹਨਾਂ ਦਾ ਧੰਨਵਾਦ, ਠੀਕ ਆ। ਅਤੇ ਸਖਾਂ ਦੀ ਗੇਟ ਦੇ ਸ਼ਹੀਦਾਂ ਦਾ ਗੇਟ ਆ, ਕੋਈ ਸ਼ਹੀਦ ਆਪਣੀ ਪਾਰਟੀ ਲਈ ਜਾਂ ਆਪਣੇ ਪਰਿਵਾਰ ਲਈ ਨਹੀਂ, ਕੌਮ ਲਈ ਹੁੰਦਾ ਵਾ, ਠੀਕ ਆ। ਅਤੇ ਸਾਡਾ ਕੰਮ ਆ ਸਰਪੰਚਾਂ ਦਾ ਬਾਈ, ਜੇ ਅਸੀਂ ਬਣੇ ਆ ਸਾਡੀ ਸਾਰੇ ਪਿੰਡ ਦੀ ਜ਼ਿੰਮੇਵਾਰੀ ਆਉਂਦੀ। ਸਾਡੇ ਕੋਲੇ ਜਿਹੜਾ ਵੀ ਆ ਗਿਆ ਅਸੀਂ ਉਹਨੂੰ ਨਹੀਂ ਮੋੜ ਸਕਦੇ, ਉਹਦਾ ਕੰਮ ਕਰਾਂਗੇ, ਠੀਕ ਆ। ਪਰ ਕੁਛ ਬੰਦੇ ਹੁੰਦੇ ਆ ਜਿਹੜੇ ਸਾਡੇ ਕੋਲ ਆਉਂਦੇ, ਕਹਿੰਦੇ ਨਾ ਜੀ ਜੇ ਅਸੀਂ ਆ ਤਾਂ ਦੂਜੇ ਦਾ ਕੰਮ ਨਾ ਕਰ, ਅਸੀਂ ਕਿਸੇ ਨੂੰ ਕਿਵੇਂ ਕਹਿ ਦਾਂਗੇ, ਕਿਉਂਕਿ ਅਸੀਂ ਖਹਿਬਾਜੀ ਨਹੀਂ ਕੱਢ ਸਕਦੇ। ਇਹ ਹੁੰਦਾ ਉਹਨਾਂ ਸਰਪੰਚਾਂ ਦਾ ਕੰਮ ਜਿਹੜੇ ਬਣ ਕੇ ਪਿੰਡ ਨੂੰ ਵਿੱਚ ਪਾੜ ਪਾਉਣਾ ਹੁੰਦਾ ਜਿਨ੍ਹਾਂ ਨੇ, ਠੀਕ ਆ। ਜੇ ਅਸੀਂ ਬੰਦਾ ਲੜ ਪਿਆ, ਠੀਕ ਆ, ਗਲਤ ਆ ਸਹੀ ਆ, ਉਹਨੂੰ ਪੰਚਾਇਤ 'ਚ ਹੀ ਕਹਾਂਗੇ ਭਰਾਵਾ ਤੂੰ ਗਲਤ ਆ, ਠੀਕ ਆ। ਗਾਂਹ ਨੂੰ ਵੋਟ ਪੈਂਦੀ ਨਾ ਪੈਂਦੀ, 5 ਸਾਲ ਕੀਤੀ, ਅਗਲਾ ਯਾਦ ਤਾਂ ਕਰੂਗਾ, ਹਾਂ ਯਾਰ ਸਰਪੰਚੀ ਕਰਕੇ ਗਿਆ, ਠੀਕ ਆ। ਜੇ ਅਸੀਂ ਬੋਲਣਾ ਹੀ ਨਹੀਂ ਫਿਰ ਸਰਪੰਚ ਹੀ ਕਾਹਦੇ ਆ? ਮਾੜੀ ਮੋਟੀ ਜੁਰਤ ਤਾਂ ਹੋਵੇ ਸਰਪੰਚ ਦੇ ਵਿੱਚ, ਠੀਕ ਆ। ਸਹੀ ਨੂੰ ਸਹੀ ਕਹਿਣ ਵਾਲੀ, ਗਲਤ ਨੂੰ ਗਲਤ ਕਹਿਣ ਵਾਲੀ। ਇਹ ਥੋੜ੍ਹਾ ਆ ਵੀ ਜੇ ਮਾੜੇ ਨੇ ਗਲਤੀ ਕਰਤੀ ਸਾਰਾ ਪਿੰਡ ਉਹਦੇ ਗਲ 'ਚ ਹੱਥ ਪਾ ਕੇ ਖਿੱਚੀ ਫਿਰੇ, ਅਤੇ ਜੇ ਉਹੀ ਗਲਤੀ ਤਕੜੇ ਨੇ ਕਰਤੀ ਤਾਂ ਦੂਰੋਂ ਖੜ੍ਹੇ ਕਹੀ ਜਾਣ ਬੰਦੇ ਤੋਂ ਹੀ ਗਲਤੀ ਹੁੰਦੀ, ਕੀ ਚੱਕਰ ਹੈ? ਅਸੀਂ ਸਰਪੰਚ ਆ ਯਾਰ, ਅਸੀਂ ਬੋਲ ਤਾਂ ਸਕਦੇ ਹਾਂ ਨਾ ਵੀ ਭਰਾਵਾ ਗਲਤੀ ਆ ਤੇਰੀ, ਠੀਕ ਆ। ਉੱਥੇ ਜੇ ਗਲਤ ਹੋਊਗਾ ਉੱਥੇ ਪਿੰਡ ਦਿਆਂ ਨੂੰ ਵੀ ਪਤਾ ਲੱਗੂ ਹਾਂ ਬਾਈ ਗਲਤ ਆ ਇਹ, ਪਰ ਅਸੀਂ ਕਿਸੇ ਚੀਜ਼ ਦੇ ਲਈ ਬੋਲਦੇ ਹੀ ਨਹੀਂ, ਕਿਉਂਕਿ ਹੁਣ ਵੋਟਾਂ ਆ ਗਈਆਂ, ਅੱਗੇ ਸਰਪੰਚ ਅਸੀਂ ਬਣ ਗਏ ਤਾਂ ਅਸੀਂ ਭਰਾਵਾ ਇਹ ਚੀਜ਼ ਨੂੰ ਕਰਾਂਗੇ, ਠੀਕ ਆ। ਜਿਹੜੀਆਂ ਵੀ ਚੀਜ਼ਾਂ ਰਹਿੰਦੀਆਂ ਵਾ, ਆਹ ਡਿੱਗ ਬਣੇ ਹੋਏ ਆ, ਠੀਕ ਆ, ਡਿੱਗਾਂ ਨੂੰ ਜੇ ਚਾਲੂ ਹੋਏ ਤਾਂ ਪਾਣੀ ਸਾਫ਼ ਹੋਊਗਾ, ਠੀਕ ਹੈ। ਅਤੇ ਜੇ ਬਾਈ ਅਸੀਂ ਚੀਜ਼ ਕੋਈ ਕਰਨੀ ਨਹੀਂ, ਹਰੇਕ ਸਾਲ ਗਲੀਆਂ ਪੱਟ ਲਈਆਂ, ਨਾਲੀਆਂ ਪੱਟ ਲਈਆਂ, ਉਹ ਤੋਂ ਇਲਾਵਾ ਕੋਈ ਕੰਮ ਹੀ ਹੋਰ ਦੂਜਾ ਕਰਨਾ ਹੀ ਨਹੀਂ ਗਾ, ਨਾ ਜੇ ਕੋਈ ਕਰਦਾ ਤਾਂ ਉਹਨੂੰ ਕਰਨ ਨਹੀਂ ਦੇਣਾ ਗਾ, ਠੀਕ ਹੈ। ਐਂ ਤਾਂ ਪਿੰਡ ਦਾ ਵਿਕਾਸ ਨਹੀਂ ਹੋਣਾ ਗਾ। ਜੀ ਪੁੱਛੋ ਅੱਗੇ ਕੋਈ ਸਵਾਲ ਹੈ ਤਾਂ।
ਤੇ ਜੀ ਅੱਜ ਕੱਲ੍ਹ ਕਹਿੰਦੇ ਵੀ ਜਿਹੜਾ ਨਸ਼ਾ ਬਾਹਲਾ ਫੈਲੀ ਜਾਂਦਾ ਵਾ, ਤੇ ਤੁਸੀਂ ਕੀ ਐਕਸ਼ਨ ਲਓਗੇ ਨਸ਼ੇ 'ਤੇ?
ਦੇਖੋ ਜੀ, ਅਸੀਂ ਤਾਂ ਸਰਪੰਚ ਹਾਂ ਜੀ, ਅਸੀਂ ਤਾਂ ਵੱਧ ਤੋਂ ਵੱਧ ਆਪਦੇ ਪਿੰਡ ਦੇ ਵਿੱਚ ਇਹ ਚੀਜ਼ ਕਰ ਲਾਂਗੇ, ਪਰ ਅਸਲੀ ਚੀਜ਼ ਤਾਂ ਇਹ ਸਰਕਾਰ ਨੂੰ ਕਰਨੀ ਚਾਹੀਦੀ ਹੈ, ਠੀਕ ਹੈ। ਜੇ ਸਰਕਾਰ ਨੱਥ ਪਾਵੇ, ਪ੍ਰਸ਼ਾਸਨ ਇਹਦਾ ਹੱਲ ਕਰੇ ਫੇਰ ਹੀ ਆ, ਠੀਕ ਆ। ਅਸੀਂ ਤਾਂ ਵੱਧ ਤੋਂ ਵੱਧ ਪਿੰਡ ਦਾ ਹੱਲ ਕਰ ਲਾਂਗੇ, ਠੀਕ ਆ। ਅਤੇ ਨਸ਼ੇ ਵਾਲੇ ਹੋ ਗਏ ਕੰਮ, ਜਿਵੇਂ ਕੋਰਟ ਮੈਰਿਜ ਆ, ਕੋਰਟ ਮੈਰਿਜ ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਪਿੰਡਾਂ ਦੇ ਵਿੱਚ ਵਿਰੋਧ ਪੈ ਰਿਹਾ, ਠੀਕ ਆ। ਇੱਥੋਂ ਗੋਲੀ ਉੱਠੀ ਗੁਆਂਢ 'ਚ ਜਾ ਕੇ ਬਹਿ ਜਾਂਦੀ ਆ, ਅਤੇ ਉਹਦਾ ਮਾਂ ਪਿਓ ਆ ਜਿਹੜਾ ਅਖੀਰ ਨੂੰ ਨਾ ਉਹ ਜਿਉਂਦਿਆਂ 'ਚ ਰਹਿੰਦਾ ਨਾ ਮਰਦਿਆਂ 'ਚ, ਅਖੀਰ ਨੂੰ ਉਹਨੂੰ ਆਪਦਾ ਘਰ ਛੱਡ ਕੇ ਜਾਣਾ ਪੈਂਦਾ, ਠੀਕ ਆ। ਅਤੇ ਜੇ ਕੋਰਟ ਮੈਰਿਜ ਇਹ ਬੰਦ ਹੋ ਜਾਵੇ ਤਾਂ ਉਹਦੇ ਵਰਗੀ ਕੋਈ ਚੀਜ਼ ਨਹੀਂ ਗੀ, ਕਿਉਂਕਿ ਲੋਕਾਂ 'ਚ ਵਿਰੋਧ ਪੈਣੋਂ ਹਟ ਜੂਗੀ।
ਅੱਗੇ ਜੀ ਵੋਟਾਂ ਪੈਣ ਵਾਲੀਆਂ ਵਾ, ਠੀਕ ਆ। ਬਾਕੀ ਕੌਣ ਜਿੱਤੂ, ਕੌਣ ਹਾਰੂਗਾ, ਉਹ ਤਾਂ ਹੁਣ ਮਾਲਕ ਜਾਣਦਾ, ਅਸੀਂ ਤਾਂ ਕਹਿ ਨਹੀਂ ਸਕਦੇ ਗੇ। ਪਰ ਜੋ ਚੀਜ਼ਾਂ ਸਾਡੇ ਪਿੰਡ ਦੇ ਵਿੱਚ ਕਮੀਆਂ ਵਾ, ਉਹ ਇਹ ਚੀਜ਼ ਆ। ਪਰ ਇਹ ਚੀਜ਼ ਤਾਂ ਹੀ ਹੱਲ ਹੋਊ ਜੇ ਕੋਈ ਸਰਪੰਚ ਉੱਠ ਕੇ ਪਿੰਡ ਦਾ ਸਮਝੇ, ਪਿੰਡ ਦੀ ਜ਼ਿੰਮੇਵਾਰੀ ਨੂੰ ਸਮਝੇ ਵੀ ਭਾਈ ਜੇ ਕੋਈ ਬੰਦਾ ਬਾਹਰੋਂ ਆਇਆ, ਉਹਨੂੰ ਪੁੱਛਣਾ ਸਰਪੰਚ ਦਾ ਕੰਮ ਹੁੰਦਾ ਵਾ ਵੀ ਭਾਈ ਇਹਨਾਂ ਦੀਆਂ ਜ਼ਿੰਮੇਵਾਰੀਆਂ। ਪਰ ਨਹੀਂ, ਪਰ ਜੇ ਹਾਂ ਅਸੀਂ ਬਣ ਗਏ ਤੇ ਅਸੀਂ ਹਰ ਚੀਜ਼ ਨੂੰ ਕਰਕੇ ਦਿਖਾਵਾਂਗੇ, ਠੀਕ ਆ। ਵੀਰ ਜੀ, ਇਹ ਵੀਡੀਓ ਇੱਕ ਐਂਟਰਟੇਨਮੈਂਟ ਦੇ ਲਈ ਸੀਗੀ। ਜੇ ਕੋਈ ਗਲਤ ਬੋਲਿਆ ਗਿਆ ਹੋਵੇ, ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਪਰ ਸਤਿ ਸ੍ਰੀ ਅਕਾਲ ਜੀ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਾਡੀ ਕਿਸੇ ਦੇ ਨਾਲ ਕੋਈ ਰੰਜਿਸ਼ੀ ਦੀ ਵਜ੍ਹਾ ਨਹੀਂ, ਇੱਕ ਐਂਟਰਟੇਨਮੈਂਟ ਦੇ ਲਈ ਵੀਡੀਓ ਪਾਈ ਆ।
ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤੋ Like ਕਰ ਦਿਓ ਵੀਡੀਓ ਨੂੰ, ਤੇ ਚੈਨਲ ਤੇ ਜਿਹੜਾ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਕਿ ਛੱਡ ਹੀ ਜਾਂਦੇ ਵੀਡੀਓ ਨੂੰ ਦੇਖ ਕੇ, ਤਾਂ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਫਟਾਫਟ। ਸਾਡੇ ਜਿਹੜੇ ਸਬਸਕ੍ਰਾਈਬਰ ਪੂਰੇ ਹੋਣ ਵਾਲੇ ਆ, ਇਸ ਲਈ ਫਟਾਫਟ ਸਬਸਕ੍ਰਾਈਬ ਕਰ ਦਿਓ ਇਹਨਾਂ ਨੂੰ।